ਤਾਕਤ ਹੈ ਸਿੱਖਾਂ ਦੀ ਸਤਿਗੁਰ ਕਲਗੀਧਰ ਸਵਾਰੀ, ਤਾਕਤ ਹੈ ਸਿੱਖਾਂ ਦੀ ਸਤਿਗੁਰ ਕਲਗੀਧਰ ਸਵਾਰੀ। ਟਕਸਾਲ ਦਮਦਮੀ ਦੀ ਮਹਿਮਾ ਕਹਿਣ ਕਥਨ ਤੋਂ ਬਾਰੀ, ਟਕਸਾਲ ਦਮਦਮੀ ਦੀ ਮਹਿਮਾ ਕਹਿਣ ਕਥਨ ਤੋਂ ਬਾਰੀ। ਬੜੇ ਅਰਥ ਸਤਿਗੁਰਾਂ ਤੋਂ ਬਾਬਾ ਦੀਪ ਸਿੰਘ ਜੀ ਪਿਆਰੇ, ਪਹਿਲੇ ਮੁਖੀ ਬਣੇ ਜਿਹੜੇ, ਪਹਿਲੇ ਮੁਖੀ ਬਣੇ ਜਿਹੜੇ, ਕੀਤੇ ਕਾਰਜ ਬਹੁਤ ਨਿਆਰੇ। ਬੜੇ ਅਰਥ ਸਤਿਗੁਰਾਂ ਤੋਂ ਬਾਬਾ ਦੀਪ ਸਿੰਘ ਜੀ ਪਿਆਰੇ, ਪਹਿਲੇ ਮੁਖੀ ਬਣੇ ਜਿਹੜੇ, ਕੀਤੇ ਕਾਰਜ ਬਹੁਤ ਨਿਆਰੇ। ਰੱਖ ਸੀਸ ਤਲੀ ਤੇ ਜੀ।
ਸੈਕਟਰ ਸੋਲਾਂ ਵਿਖੇ ਬਿਲਕੁਲ ਰੋਜ਼ ਗਾਰਡਨ ਵਿੱਚ, ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਇਹ ਛਬੀਲ ਕਿਸ ਦੇ ਵੱਲੋਂ ਲਗਾਈ ਗਈ ਹੈ, ਸੋ ਗੱਲਬਾਤ ਕਰਦੇ ਹਾਂ। ਸੋ ਅੱਜ ਜੋ ਠੰਡੇ ਮਿੱਠੇ ਜਲ ਦੀ ਛਬੀਲ ਤੁਹਾਡੇ ਵੱਲੋਂ ਲਗਾਈ ਗਈ ਹੈ, ਕਿਸ ਦੇ ਵੱਲੋਂ ਲਗਾਈ ਗਈ ਹੈ ਤੇ ਕਿਸ ਦਾ ਸਹਿਯੋਗ ਹੈ?
ਇਹ ਆਪਣਾ ਜੀ ਜਿੰਨਾ ਵੀ ਹੋਸਟਲ ਹੈਗਾ ਆਪਣੇ ਮਾਲੀ ਹੈ ਜੀ, ਆਪਣੇ ਚਾਹੇ ਉਹ ਪੱਕੇ ਹੋਣ ਚਾਹੇ ਕੰਟਰੈਕਟ ਬੇਸ ਤੇ ਹਨਾ, ਤੇ ਸਾਰਿਆਂ ਨੇ ਰਲ ਮਿਲ ਕੇ ਆਪਾਂ ਇਹ ਕੀਤਾ ਜੀ। ਆਪਾਂ ਇਹ ਪਹਿਲੀ ਵਾਰ ਲਾਈ ਹੈ ਜੀ। ਸੋ ਸੰਗਤ ਨੂੰ ਕੀ ਉਪਦੇਸ਼ ਦੋਗੇ? ਤੇ ਸੰਗਤਾਂ ਨੂੰ ਸਾਰਾ ਦੇ ਜੀ ਜੋ ਵੀ ਆਪਾਂ ਹੱਥ ਬੰਨ੍ਹ ਕੇ ਸੇਵਾ ਕੀਤੀ ਹੈ ਜੀ, ਉਹਨੂੰ ਪ੍ਰਵਾਨ ਕਰਨਾ। ਧੰਨਵਾਦ।
ਚਲੋ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਰੋਜ਼ ਗਾਰਡਨ ਦੇ ਪੂਰੇ ਸਟਾਫ ਵੱਲੋਂ ਲਗਾਈ
ਇਸ ਬਾਰੇ ਕੀ ਕਹਿਣਾ?
ਚੱਕੀ ਯਾਰ ਬਾਈ ਮੜਾ। ਹਾਂ, ਇਸ ਤਰ੍ਹਾਂ ਹੱਥ ਮੇ ਲੈ ਕੇ ਪਾਇਆ ਤੂੰ
ਅੱਗੇ ਨੂੰ ਵੀ ਇਹ ਜਾਰੀ ਰਹੇਗੀ?
ਹਾਂਜੀ ਹਾਂਜੀ, ਜਾਰੀ ਰਹੇਗੀ। ਧੰਨਵਾਦ।
ਆ ਸਾਡੇ ਨੀਚੇ।
ਚਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸੋ ਅੱਜ ਇਹ ਠੰਡੇ ਮਿੱਠੇ ਜਲ ਦੀ ਛਬੀਲ ਤੇ ਨਾਲ ਨੂੰ ਛੋਲਿਆਂ ਦਾ ਜੋ ਲੰਗਰ ਲਗਾਇਆ ਗਿਆ ਹੈ, ਤੁਸੀਂ ਕਿਹਦੇ ਕਿੰਨੇ ਤੋਂ ਲਗਾਇਆ ਗਿਆ ਹੈ?
ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਜੀ ਮੁਲਾਜ਼ਮ ਰੋਜ਼ ਗਾਰਡਨ ਦੇ ਡਿਊਟੀ ਕਰਦੇ ਨੇ, ਆਪਣਾ ਜੀ ਐਮ ਸੁਪਰਵਾਈਜ਼ਰ ਸਾਹਿਬ, ਸਾਡੇ ਐਸਡੀਓ ਸਾਹਿਬ, ਐਕਸ਼ਨ ਸਾਹਿਬ, ਬਾਕੀ ਸਾਡੇ ਯੂਨੀਅਨ, ਸਾਰਿਆਂ ਨੇ ਸਹਿਯੋਗ ਕੀਤਾ ਹੈ ਜੀ, ਸਾਰਿਆਂ ਦੇ।
ਸੋ ਤੁਹਾਡਾ ਕਹਿਣਾ ਮਕਸਦ ਹੈ ਕਿ ਪੂਰੇ ਸਟਾਫ ਦਾ ਸਹਿਯੋਗ ਇਸ ਵਿੱਚ
ਸਾਰਿਆਂ ਦਾ ਸਹਿਯੋਗ ਹੈ, ਸਾਰਿਆਂ ਦਾ ਸਹਿਯੋਗ ਹੈ।
ਸੋ ਅੱਗੇ ਨੂੰ ਵੀ ਇਹ ਜੋ ਜੋ ਸਹਿਯੋਗ ਹੈ ਜਾਰੀ ਰਹੇਗਾ।
ਮਹਾਰਾਜ ਦੀ ਕਿਰਪਾ ਹੋਊਗੀ, ਅੱਗੇ ਨੂੰ ਵੀ ਲਾਉਂਗੇ। ਬਸ ਇਸ ਤਰ੍ਹਾਂ ਮਹਾਰਾਜ ਤੰਦਰੁਸਤੀ ਬਖਸ਼ੇ।
ਸੋ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਆਪਣਾ ਛਬੀਲ ਚੱਲ ਰਹੀ ਹੈ ਜੀ, ਆਪਣਾ ਆਹ ਗਰਮੀ ਬਹੁਤ ਹੈ ਇਸ ਟਾਈਮ, ਟੈਂਪਰੇਚਰ ਬਹੁਤ, ਆਪਣੇ ਛੱਤਾਂ ਤੇ ਪਾਣੀ ਭਰ ਕੇ ਪੰਛੀਆਂ ਨੂੰ ਪੈਂਦਾ, ਕੋਲ ਵੀ ਜਾਂਦੇ ਆਪਣੇ ਉਹਨਾਂ ਦਾ ਧਿਆਨ ਰੱਖਦੇ ਪੰਛੀਆਂ ਦਾ, ਉਹਨਾਂ ਦੇ ਚਿਹਰੇ ਨਾਲ ਵੀ ਬਸ।
ਧੰਨਵਾਦ।